ਦਾ ਸਰਪਜੀ ਸਿੰਘ ਖਾਲਸਾ ਐਮਪੀ ਫਰੀਦਕੋਟ ਮੈਂ ਅੱਜ ਸਾਥ ਸੰਗਤ ਜੀ ਤੋਂ ਬੇਨਤੀ ਕਰਨਾ ਚਾਹੁੰਦਾ ਹੈ ਕਿ ਜਦੋਂ ਤੋਂ ਮੈਂ ਚੋਣਾਂ ਦਾ ਪ੍ਰਚਾਰ ਸ਼ੁਰੂ ਕੀਤਾ ਸੀ ਉਦੋਂ ਤੋਂ ਹੀ ਮੇਰੇ ਮਨ ਦੇ ਵਿੱਚ ਇੱਕ ਗੱਲ ਸੀ ਵੀ ਜੇ ਮੈਂ ਜਿੱਤਾਂਗਾ ਤਾਂ ਮੈਂ ਸਭ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੁੰਦੀ ਹੈ ਉਹਦੇ ਵਾਸਤੇ ਆਪਾਂ ਉਦੇ ਉਹਨੂੰ ਰੋਕਣ ਵਾਸਤੇ ਜਾਂ ਉਹਨਾਂ ਦੀ ਸਜ਼ਾ ਵਾਸਤੇ ਸਜ਼ਾ ਵਧਾਉਣ ਵਾਸਤੇ ਦੂਸ਼ੀਆਂ ਨੇ ਕੁਝ ਨਾ ਕੁਝ ਕਰਾਂਗੇ ਤਾਂ ਸਾਧ ਸੰਗਤ ਬਹੁਤ देर ਹੋ ਗਈ ਮੈਂ ਸ਼ਮਾ ਮੰਗਦਾ ਸੀ ਮੈਨੂੰ ਸ਼ਮਾ ਨਹੀਂ ਮਿਲਿਆ ਤਾਂ ਕਿ ਜੋ ਮੈਂ ਇਹ ਫੜ ਸਕਾਂ ਇਹਦੇ ਵਿੱਚ ਸਾਧ ਸੰਗਤ ਜੀ ਲਿਖਿਆ ਹੈ ਸਬਜੈਕਟ ਡਿਸਰੈਸਪੈਕਟ ਆਫ ਗੁਰੂ ਗ੍ਰੰਥ ਸਾਹਿਬ ਪ੍ਰੋਵੀਜ਼ਨ ਆਫ ਸਟ੍ਰਿਕਟਰ ਲਾਜ਼ ਆਫ ਲਾਈਫ imprisement the sacred guru granth sahib ji considered as a spiritual guide and living guru for entire humanity the supreme court of india also declared guru granth sahib ji as a juristic juristic person in the past incident of disrespect to guru granth sahib are increasing rapidly thereafter it is a request to the government that strict laws should be made on this and provision for minimum punishment of life imprisonment should be made sat sanghat ji ide vich likhya hai ke shri guru granth sahib maharaj diyan jehdiyan beadbiyan ho rahiyan hain onna ch bahut vaada ho reha hai ਬਈ ਉਹਨਾਂ ਨੂੰ ਰੋਕਣ ਵਾਸਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ ਤੇ ਜਿਹੜੇ ਦੋਸ਼ੀ ਐ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਘੱਟੋ ਘੱਟ ਦਿੱਤੀ ਜਾਵੇ ਤਾਂ ਮੈਂ ਇਹ ਬਹੁਤ ਵਾਰੀ ਕੋਸ਼ਿਸ਼ ਕੀਤੀ ਐ ਵੀ ਮੈਂ ਪਾਰਲੀਮੈਂਟ ਦੇ ਵਿੱਚ ਚੱਕਾ ਗੱਲ ਕਰਾਂ ਪਰ ਮੈਨੂੰ ਸਮਾਂ ਨਹੀਂ ਮਿਲਿਆ ਤੇ ਫਿਰ ਹੁਣ ਮੈਂ ਇਹਦੇ ਵਾਸਤੇ ਇੱਕ ਦੂਜਾ ਰਾ ਲੱਭਿਆ ਸੀ ਕਿ ਆਪਾਂ ਸਾਹ ਸੰਗਤ ਜੀ ਇੱਕ ਪ੍ਰਾਈਵੇਟ ਮੈਂਬਰ ਬਿਲ ਪਾਸ ਕਰ ਲਿਆਈਏ ਪਾਰਲੀਮੈਂਟ ਦੇ ਵਿੱਚ ਬਈ ਇਹ ਜਦੋਂ ਆਪਾਂ ਬਿਲ ਲਿਆਵਾਂਗੇ ਹੌਲੀ ਹੌਲੀ ਸਮਾਂ ਪੈਣ ਤੇ ਇਹਦੇ ਤੇ ਕਾਨੂੰਨ ਬਣੇਗਾ ਇਹ ਹੁਣ ਆਪਾਂ ਅੱਜ ਜਮਾ ਕਰਾਤਾ ਜੋ ਮੈਂ ਪੜਿਆ ਹੈ ਉਹੀ ਹੈ ਤਕਰੀਬਨ ਇਹਦੇ ਵਿੱਚ ਲਿਖਿਆ ਹੋਇਆ ਕਿ ਜੋ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ ਹੈ ਉਹਨੂੰ ਘੱਟੋ ਘੱਟ ਉਮਰ ਕੈਦ ਤੇ ਵੱਧ ਤੋਂ ਵੱਧ ਜੇ ਹੋਰ ਜਿਆਦਾ ਕੋਈ سنگੀਨ ਜੁਰਮ ਹੈ ਤਾਂ ਫਾਂਸੀ ਦੀ سزا ਘੱਟੋ ਘੱਟ ਉਮਰ ਕੈਦ ਦਾ ਆਪਾਂ ਅੱਜ ਸੁਪਰੀ ਅਜ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਲਾ ਦਿੱਤਾ ਹੈ ਬਿੱਲ ਲਾਤਾ ਤੇ ਮੈਂ ਹੁਣ ਆਸ ਕਰਦਾ ਕਿ ਮਹਾਰਾਜ ਚੜ੍ਹਦੀ ਕਲਾ ਕਰਨਗੇ ਆਪਣਾ ਬਿੱਲ ਮਨਜ਼ੂਰ ਹੋਊਗਾ ਤੇ ਦੋਸ਼ੀਆਂ ਨੂੰ ਘੱਟੋ ਘੱਟ ਉਮਰ ਕੈਦ ਦੀ سزا ਹੋਊਗੀ ਕਿਉਂਕਿ ਸਾਂਸੰਗਤ ਜਿਹੜੀ 3 ਸਾਲ ਦੀ ਸਜ਼ਾ ਹੈ ਨਾ ਉਹਦੇ ਵਿੱਚ ਉਹੀ ਕੋਰਟ ਜਿੱਦਾਂ 3 ਸਾਲ ਦੀ ਸਜ਼ਾ ਸੁਣਾਈ ਹੈ ਸੈਸ਼ਨ ਕੋਰਟ ਨੇ ਜਾਂ ਲੋਅਰ ਨੇ ਉਹੀ ਕੋਰਟ ਛੇਲ ਦੇ ਦਿੰਦੀ ਆ ਖੜੇ ਪੈਰੀ ਇਸ ਦੇ ਵਿੱਚ ਦੋਸ਼ੀ ਨੂੰ ਅੰਦਰ ਜਾਣ ਦੀ ਲੋੜ ਨਹੀਂ ਹੈ ਨਾਲ ਦੀ ਨਾਲ ਜ਼ਮਾਨਤ ਮਿਲਦੀ ਹੈ ਇਸ ਲਈ ਅਸੀਂ ਚਾਹੁੰਦੇ ਆ ਭਈ ਉਮਰ ਕੈਦ ਹੋਵੇ ਘੱਟੋ ਘੱਟ ਦੋਸ਼ੀ ਨੂੰ ਜਿਹੜੀ ਸਜ਼ਾ ਨਾ ਮਿਲੇ ਅੰਦਰ ਜਾਣਾ ਪਵੇ ਤੇ ਖੇਤੀ ਜਮਾਨਤ ਨਾ ਹੋਵੇ ਬਾਦ ਦੁਬਾਰਾ ਬਾਦ ਨਾ ਆਵੇ ਇਸ ਲਈ ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਆਪਣਾ ਮੈਂਬਰ ਬਿਲ ਜਿਹੜਾ ਪ੍ਰਾਈਵੇਟ ਮੈਂਬਰ ਬਿਲ ਹੈ ਉਹ ਪਾਸ ਹੋਵੇ